ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਜਨੀ ਹੈ ਜੀ, ਬੀਐਸਸੀ ਐਗਰੀਕਲਚਰ ਸਟੂਡੈਂਟ ਅਸੀਂ ਤੇ ਇੱਥੇ ਅਸੀਂ ਇੱਕ ਪ੍ਰੋਟੈਸਟ ਤੇ ਬੈਠੇ ਹੋਏ ਹਾਂ ਕਿਉਂਕਿ ਅਸੀਂ ਆਪਦੇ ਫਿਊਚਰ ਨੂੰ ਬਚਾਉਣਾ ਹੈ। ਅਸਲ 'ਚ ਸਰਕਾਰ ਸਾਡਾ ਕੋਰਸ ਹੀ ਖਤਮ ਕਰ ਦੇਣਾ ਚਾਹੁੰਦੀ ਆ, ਮਤਲਬ ਉਹ ਚਾਹੁੰਦੀ ਆ ਕਿ ਕੋਰਸ ਨੂੰ ਸੈਲਫ ਫਾਈਨੈਂਸ ਕਰ ਦਿੱਤਾ ਜਾਵੇ, ਜੋ ਕਿ ਜਿਹਦੇ ਅਕੋਰਡਿੰਗ ਕੀ ਆ ਕਿ ਸਾਡੀ ਜਿਹੜੀ ਫੀਸ ਆ ਉਹਦੇ ਵਿੱਚ 60% ਦਾ ਵਾਧਾ ਕਰ ਦਿੱਤਾ ਜਾਊਗਾ, ਜਿਹਦੇ ਨਾਲ ਕਿ ਸਾਡੇ ਸਟੂਡੈਂਟਸ ਦਾ ਹੀ ਨੁਕਸਾਨ ਆ, ਕਿਉਂਕਿ ਇਹ ਕੋਰਸ ਕਾਫੀ ਟਾਈਮ ਬਾਅਦ ਬਰਜਿੰਦਰਾ ਕਾਲਜ 'ਚ ਵਾਪਸ ਆਇਆ ਸੀ। ਕਮ ਸੇ ਕਮ 4 ਸਾਲ ਦੇ ਸੰਘਰਸ਼ ਤੋਂ ਬਾਅਦ ਕਿਤੇ ਜਾ ਕੇ ਇਹ ਕੋਰਸ ਵਾਪਸ ਆਇਆ ਸੀਗਾ। ਹੁਣ ਸਰਕਾਰ ਤੋਂ ਪਤਾ ਨਹੀਂ ਕਿਉਂ ਬੈਲੈਂਸ ਨਹੀਂ ਮੇਨਟੇਨ ਹੋ ਰਿਹਾ ਕਿ ਕੀ ਕਰਨਾ, ਉਹ ਇਸ ਕੋਰਸ ਨੂੰ ਸੈਲਫ ਫਾਈਨੈਂਸ ਕਰ ਦੇਣਾ ਚਾਹੁੰਦੀ ਹੈ, ਜਿਹਦੇ ਹਿਸਾਬ ਨਾਲ ਕਿ ਅਸੀਂ ਇਸ ਕੋਰਸ ਨੂੰ ਫਿਰ ਅਫੋਰਡ ਨਹੀਂ ਕਰ ਪਾਵਾਂਗੇ।
ਕੀ ਕਾਰਨ ਮੰਨਦੇ ਹੋ, ਕਿਉਂ ਮਤਲਬ ਵੀ ਇੱਦਾਂ ਹੋ ਰਿਹਾ?
ਸਰਕਾਰ ਕਹਿੰਦੀ ਕਿ ਸਾਡੀਆਂ ਉਹ ਜਿਹੜੀਆਂ ਅਸੀਂ ਕਹੀਆਂ ਸੀਗਾ ਸਾਰਾ ਪ੍ਰੋਟੋਕੋਲ ਪੂਰਾ ਨਹੀਂ ਕੀਤਾ ਗਿਆ, ਕਹਿੰਦੇ ਬੈਲੈਂਸ ਨਹੀਂ ਮੇਨਟੇਨ ਕਰ ਰਿਹਾ ਕਾਲਜ। ਉਹਨਾਂ ਦੇ ਹਿਸਾਬ ਨਾਲ ਕਿ ਵੀ ਲੈਬਸ ਵਗੈਰਾ ਦਾ ਕੰਮ ਨਹੀਂ ਤੁਹਾਡਾ ਕੰਪਲੀਟ ਗਿਆ। ਸਰ, ਜਿਹੜੇ ਲੈਬਸ ਵਗੈਰਾ ਦਾ ਜਿਹੜਾ ਵੀ ਉਹਦਾ ਇਨਫਰਾਸਟਰਕਚਰ ਆ ਹੈ ਨਾ, ਸਾਰਾ ਕੁਛ ਉਹ ਸਾਰਾ ਮੈਪ ਵਗੈਰਾ ਤਿਆਰ ਕਰਕੇ ਕਾਲਜ ਵੱਲੋਂ ਦਿੱਤਾ ਹੋਇਆ, ਪਰ ਸਰਕਾਰ ਵੱਲੋਂ ਉਹਦੇ ਫੰਡਸ ਨਹੀਂ ਆ ਰਹੇ, ਜਿਹਦੇ ਵਿੱਚ ਕਿ ਕਾਲਜ ਕੁਛ ਨਹੀਂ ਕਰ ਸਕਦਾ ਗਾ। ਪਰ ਇਹਦੇ ਵਿੱਚ ਗੌਰਮੈਂਟ ਕਾਲਜ ਦੀ ਗਲਤੀ ਮੰਨਦੀ ਹੈ ਜਿਹਦੇ 'ਚ।
ਕਿਸੇ ਨੂੰ ਮਿਲੇ ਹੋ ਹੁਣ ਤੱਕ?
ਸਰ, ਹੁਣ ਤੱਕ ਜੀ MLA ਸਾਹਿਬ ਹੀ ਆਏ ਸੀਗੇ ਸਾਡੇ ਨਾਲ। ਸਾਨੂੰ ਇਹ ਸੀਗਾ ਕਿ ਚਲੋ ਗੱਲਬਾਤ ਕਰ ਲਈਏ, ਕਿਉਂਕਿ ਇੱਕ ਵਾਰ ਸਿਰਫ ਅਸੀਂ ਇੱਕ ਹਲਕੀ ਜਿਹੀ ਚੇਤਾਵਨੀ ਦੇਣਾ ਚਾਹੁੰਦੇ ਸੀਗੇ ਉਹਨਾਂ ਨੂੰ, ਕਿਉਂਕਿ ਅਸੀਂ ਅਗਲੀ ਵਾਰ ਇਸ ਚੀਜ਼ ਨੂੰ ਵੱਡੇ ਪੱਧਰ 'ਤੇ ਕਰਾਂਗੇ। ਅਤੇ ਅਸੀਂ MLA ਸਾਹਿਬ ਮੂਹਰੇ ਆਪਦੀ ਗੱਲ ਰੱਖੀ ਅਤੇ ਉਹਨਾਂ ਦਾ ਰਵੱਈਆ ਬਿਲਕੁਲ ਨਹੀਂ ਸਹੀ ਸੀਗਾ, ਗੁੰਡਾਗਰਦੀ 'ਤੇ ਉਤਰੇ ਹੋਏ ਸੀ। ਉਹ ਤਾਂ ਸਾਨੂੰ ਅਸਲ ਮੇਂ ਡਰਾ ਧਮਕਾ ਕੇ ਵਾਪਸ ਦੇਣਾ ਚਾਹੁੰਦੇ ਸੀ।
ਕੀ ਕਿਹਾ ਉਹਨਾਂ ਨੇ ਇਹੋ ਜਿਹਾ ਤੁਹਾਨੂੰ?
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਸਾਡਾ ਇਹ ਮੈਟਰ ਹੈ, ਇਹਨੂੰ ਹੱਲ ਕਰੋ, ਤਾਂ ਉਹ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਅਸੀਂ ਮੰਗ ਪੱਤਰ ਦਿੱਤਾ ਹੋਇਆ। ਸਾਨੂੰ ਕਹਿੰਦੇ ਤੁਸੀਂ ਇੱਥੇ ਕਿਉਂ ਆਏ ਹੋ, ਤੁਹਾਨੂੰ ਬੜਾ ਪਤਾ ਹੈ, ਤੁਸੀਂ ਕਾਲਜ ਵਾਪਸ ਚਲੋ, ਅਸੀਂ ਕਾਲਜ 'ਚ ਹੀ ਗੱਲ ਕਰਾਂਗੇ। ਅਸੀਂ ਆਖਿਆ ਸਰ, ਤੁਸੀਂ ਉਸ ਟਾਈਮ ਵੀ ਤਾਂ ਕਾਲਜ ਜਾ ਕੇ ਗੱਲ ਕਰ ਸਕਦੇ ਸੀ ਜਦੋਂ ਮੰਗ ਪੱਤਰ ਦਿੱਤਾ ਹੋਇਆ ਸੀਗਾ। ਹੁਣ ਅਸੀਂ ਜਦੋਂ ਇੱਥੇ ਆਏ ਹਾਂ ਤਾਂ ਹੁਣ ਉਹ ਕਹਿੰਦੇ ਕਿ ਹਾਂ ਹੁਣ ਮੈਂ ਤੁਹਾਡੇ ਕਾਲਜ ਜਾਊਂਗਾ। ਤੁਸੀਂ ਪਹਿਲਾਂ ਹੀ ਚਲੇ ਜਾਂਦੇ, ਇੰਨੇ ਟਾਈਮ ਦੀ ਨਹੀਂ ਸਾਡੀ ਜਿਹੜੀ ਗੱਲ ਸੁਣੀ ਗਈ, ਹੁਣ ਉਹ ਕਿਵੇਂ ਸੁਣਨਗੇ?
ਉਮੀਦ ਹੈ?
ਕੁਛ ਕਹਿ ਨਹੀਂ ਸਕਦੇ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਅੰਮ੍ਰਿਤਪਾਲ ਸਿੰਘ ਨਾਮ ਹੈ।
ਕਿਹੜੀ ਕਲਾਸ ਦੀ ਸਟੱਡੀ?
ਜੀ, ਅਸੀਂ ਸਰਕਾਰੀ ਬਰਜਿੰਦਰਾ ਕਾਲਜ BSc ਐਗਰੀਕਲਚਰ ਦੇ ਸਟੂਡੈਂਟ ਹਾਂ।
ਅੱਜ ਕੀ ਨੌਬਤ ਆਈ ਤੁਹਾਨੂੰ ਇੱਥੇ ਧਰਨਾ ਲਾਉਣ?
ਸਰ, 2018 ਦੇ ਜਿਹੜਾ ਬੈਚ ਸੀ, ਉਸ ਸਮੇਂ ਸਰਕਾਰ ਨੇ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਆ ਸਰਕਾਰੀ ਕਾਲਜ ਦੇ, ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ, ਉਹ ਬੰਦ ਕਰ ਦਿੱਤੀ ਸੀ, ਕਿਉਂਕਿ ਜਿਹੜੀਆਂ ਰਿਕੁਆਇਰਮੈਂਟ ਸੀ ਉਹ ਪੂਰੀਆਂ ਨਹੀਂ ਕਰ ਸੀਗੀਆਂ। ਤੇ ਜਿਹੜਾ ਇਸ ਤੇ 2-2.5 ਸਾਲ ਲਗਭਗ ਲੰਬਾ ਸੰਘਰਸ਼ ਚੱਲਿਆ ਸੀਗਾ। ਉਸ ਤੋਂ ਬਾਅਦ ਪਿਛਲੇ ਸਾਲ ਆ ਜਿਹੜੀ ਉਹ ਐਡਮਿਸ਼ਨ ਆ ਜਿਹੜਾ ਦੁਬਾਰਾ ਇਹਨੂੰ ਚਾਲੂ ਕੀਤਾ ਗਿਆ ਸੀਗਾ, ਪਰ ਹੁਣ ਫੇਰ ਇੱਕ ਸਾਲ ਬਾਅਦ ਜੋ ਸਾਡਾ ਸਾਡੇ ਬੈਚ ਦਾ ਇੱਕ ਸਾਲ ਲੰਘ ਚੁੱਕਾ, ਸਾਡਾ ਪਹਿਲੇ ਸਮੈਸਟਰ ਦਾ ਰਿਜ਼ਲਟ ਵੀ ਆ ਗਿਆ। ਤਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਜਿਹੜਾ ਇਹਨੂੰ ਬੰਦ ਕਰਨ ਦਾ ਜਿਹੜਾ ਨੋਟਿਸ ਜਾਰੀ ਕਰਤਾ ਤੇ ਕਾਲਜ ਨੂੰ ਇਹਨਾਂ ਨੇ ਨੋਟਿਸ ਕੱਢਿਆ ਸੀਗਾ ਕਿ ਤੁਸੀਂ ਸੈਲਫ ਫਾਈਨਾਂਸ, ਮਤਲਬ ਕਿ ਆਪਦੇ ਖਰਚੇ ਤੇ ਬੱਚਿਆਂ ਤੋਂ ਜਿਹੜੇ ਬੱਚਿਆਂ ਦੀਆਂ ਫੀਸਾਂ ਤੋਂ ਜਿੰਨਾ ਵੀ ਜਿਹੜਾ ਕੋਰਸ ਨੂੰ ਚਲਾਉਣ ਦਾ ਖਰਚਾ ਦਾ, ਉਹ ਤੁਸੀਂ ਬੱਚਿਆਂ ਤੋਂ ਲਓ। ਤੇ ਉਸ ਦੇ ਵਿਰੁੱਧ ਜਿਹੜਾ ਅਸੀਂ ਇਹਨਾਂ ਦੇ MLA ਸਾਹਿਬ ਆ ਗੁਰਦਿੱਤ ਸਿੰਘ ਸੇਖੋਂ, ਇਹਨਾਂ ਦੇ ਘਰ ਦੇ ਮੂਹਰੇ ਇਕੱਠੇ ਹੋਏ ਆ। ਅੱਜ ਅਸੀਂ ਸਿਰਫ ਇੱਕ ਇਹਨਾਂ ਨੂੰ ਚੇਤਾਵਨੀ ਦੇਣ ਲਈ ਇਕੱਠੇ ਹੋਏ ਆ ਕਿ ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਸਾਡੀ ਜਿਹੜੀ ਪੜ੍ਹਾਈ ਆ ਉਹਨੂੰ ਪ੍ਰਾਈਵੇਟ ਹੋਣ ਤੋਂ ਨਾ ਰੋਕਿਆ, ਤਾਂ ਅਸੀਂ ਇਹਨਾਂ ਦਾ ਜਿਹੜਾ ਇੱਕ ਵੱਡਾ ਅੰਦੋਲਨ ਲੈ ਕੇ ਜਿਹੜਾ ਉੱਭਰਾਂਗੇ ਤੇ ਇਹਨਾਂ ਦੇ ਜਿਹੜਾ ਗਲੇ ਦੀ ਹੱਡੀ ਬਣਾਂਗੇ।
ਇੱਕ ਬੀਐਸਸੀ ਐਗਰੀਕਲਚਰ ਦਾ ਮੁੱਦਾ ਜੋ ਹੈ, ਉਹ ਕਾਫੀ ਸਾਇਲੈਂਟ ਹੋਇਆ ਪਿਆ, ਕੀ ਹੈ ਉਹ?
ਦੇਖੋ, ਪੰਜਾਬ ਦੀ ਸਰਕਾਰ ਬਣਨ ਸਾਰ ਅਸੀਂ ਪਿਛਲੇ ਸਾਲ ਜਿਹੜਾ ਬੀਐਸਸੀ ਐਗਰੀਕਲਚਰ ਸ਼ੁਰੂ ਕੀਤੀ ਸੀ। ਕੁਝ ਕੁ ਜਿਹੜੀਆਂ ਉਹਦੀਆਂ ਕਮੀਆਂ ਜਿਹੜੀਆਂ ਇਹਨਾਂ ਨੇ ਪੂਰੀਆਂ ਕਰਨੀਆਂ ਸੀ ਕਾਲਜ ਵਾਲਿਆਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਸੀਗੀਆਂ। ਹੁਣ ਉਹ 'ਤੇ ਜ਼ੋਰ ਦੇ ਕੇ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਬਹੁਤ ਜਲਦੀ ਜਿਹੜਾ ਹੈਗਾ ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ।